A B P Sanjha, ਤੁਹਾਨੂੰ ਰੱਖੇ ਅੱਗੇ।
ਚੰਡੀਗੜ੍ਹ ਦਾ ਦਿਲ ਮੰਨੀ ਜਾਣ ਵਾਲੀ ਸੁਖਨਾ ਝੀਲ ਇਸ ਵਾਰ ਸ਼ਾਂਤ ਹੈ ਬਰਡ ਫਲੂ ਦੇ ਚੱਲਦੇ ਹੈ। ਆਮ ਤੌਰ ਤੇ ਨਵੇਂ ਸਾਲ ਦੇ ਮੌਕੇ ਦੇ ਉੱਤੇ ਬਹੁਤ ਜ਼ਿਆਦਾ ਰੌਣਕ ਇੱਥੇ ਦੇਖਣ ਨੂੰ ਮਿਲਦੀ ਹੈ, ਪਰ ਇਸ ਵਾਰ ਇਸ ਤਰ੍ਹਾਂ ਦੇ ਬੈਨਰ ਜਿਹੜੇ ਹੈਗੇ ਨੇ ਇੱਥੇ ਆਉਣ ਵਾਲੇ ਸੈਲਾਨੀਆਂ ਨੂੰ ਰੋਕ ਰਹੇ ਨੇ, ਕਿਉਂਕਿ ਬਰਡ ਫਲੂ ਦੇ ਚੱਲਦੇ ਹੋਏ ਕਿਸੇ ਨੂੰ ਵੀ ਇਸ ਝੀਲ ਦੇ ਉੱਤੇ ਆਉਣ ਦੀ ਮਨਾਹੀ ਹੈ। ਕੋਈ ਵੀ ਵਿਅਕਤੀ ਇੱਥੇ ਨਹੀਂ ਆ ਸਕਦਾ। ਇਤਿਹਾਸ ਦੇ ਤੌਰ ਤੇ ਤੁਸੀਂ ਦੇਖੋ ਕਿ ਜੋ ਚੂਨਾ ਹੈ ਬਰਡ ਫਲੂ ਦੇ ਚੱਲਦੇ, ਜਦੋਂ ਸਤਾਰਾਂ ਦਸੰਬਰ ਨੂੰ ਇਸ ਗੱਲ ਦੀ ਪੁਸ਼ਟੀ ਹੋਈ ਸੀ ਕਿ ਬਰਡ ਫਲੂ ਦਾ ਜਿਹੜਾ ਹੈਗਾ ਝੀਲ ਦੇ ਵਿੱਚ ਜੋ ਬੱਤਖਾਂ ਸਨ ਉਹਨਾਂ ਤੋਂ ਫੈਲ ਰਿਹਾ ਹੈ, ਤਾਂ ਇਸ ਝੀਲ ਨੂੰ ਬੰਦ ਕਰ ਦਿੱਤਾ ਗਿਆ ਸੀ ਔਰ ਅਠਾਰਾਂ ਜਨਵਰੀ ਤੱਕ ਕਿਸੇ ਨੂੰ ਵੀ ਇਸ ਇਲਾਕੇ ਵਿੱਚ ਆਉਣ ਦੀ ਮਨਾਹੀ ਹੈ। ਹਾਲਾਂਕਿ ਭੋਪਾਲ ਤੋਂ ਜਿਹੜੀ ਐਨੀਮਲ ਡਿਜ਼ੀਜ਼ਸ ਦਾ ਇੰਸਟੀਚਿਊਟ ਹੈ, ਉੱਥੇ ਇਸ ਦੀ ਰਿਪੋਰਟ ਭੇਜੀ ਗਈ ਹੈਗੀ ਹੈ। ਉਸ ਰਿਪੋਰਟ ਦਾ ਹਾਲੇ ਇੰਤਜ਼ਾਰ ਕੀਤਾ ਜਾ ਰਿਹਾ ਹੈ, ਪਰ ਫਿਲਹਾਲ ਇਹੀ ਆ ਕਿ ਝੀਲ ਬਿਲਕੁਲ ਸ਼ਾਂਤ ਹੈ, ਜਿਸ ਦੇ ਚੱਲਦਿਆਂ ਇੱਥੇ ਜੋ ਰੋਜ਼ਗਾਰ ਦੇ ਜੋ ਰੋਜ਼ਗਾਰ ਲਈ ਲੋਕ ਇੱਥੇ ਆਉਂਦੇ ਸਨ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਸ਼ਿਕਾਰੇ ਜਾਂ ਜਿਹੜੀ ਕਿਸ਼ਤੀਆਂ ਹੈਗੇ ਨੇ ਉਹ ਸਾਰੇ ਬੰਦ ਹੈਗੇ ਨੇ, ਰੈਸਟੋਰੈਂਟ ਸਾਰੇ ਬੰਦ ਹੈਗੇ ਨੇ। ਆਮ ਤੌਰ ਤੇ ਇਸ ਥਾਂ ਉੱਤੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਰ ਇਸ ਵਾਰ ਅਜਿਹਾ ਇੱਥੇ ਕੁਝ ਵੀ ਨਹੀਂ ਹੈ ਔਰ ਇਹ ਪਹਿਲੀ ਵਾਰ ਹੈ ਚੰਡੀਗੜ੍ਹ ਦੇ ਇਤਿਹਾਸ ਦੇ ਵਿੱਚ ਕਿ ਬਰਡ ਫਲੂ ਦੇ ਚੱਲਦੇ ਹੋਏ ਇਸ ਝੀਲ ਨੂੰ ਬੰਦ ਕੀਤਾ ਗਿਆ ਹੈ ਔਰ ਸੈਲਾਨੀ ਇੱਥੇ ਨਹੀਂ ਆ ਪਾ ਰਹੇ।
A B P Sanjha, ਤੁਹਾਨੂੰ ਰੱਖੇ ਅੱਗੇ।